ਜ਼ਿੰਦਾ ਹੈ, ਬਿਲਕੁਲ ਸਹੀ।
ਇਹ ਮੁੱਛਾਂ ਨੂੰ ਤਾਂ ਵੱਟ ਦਿਓ ਸਾਰੇ।
ਹੈ ਹੀ ਨਹੀਂ ਜੀ।
ਕੁਝ ਸਮਝ ਆਇਆ? ਮੈਨੂੰ ਤਾਂ ਸਭ ਕੁਝ ਸਮਝ ਆ ਗਿਆ ਕਿ ਕੀ ਹੋ ਰਿਹਾ। ਸੋਚੋ, ਸੋਚੋ ਕੀ ਹੋ ਰਿਹਾ। ਚਸ਼ਮਾ ਲਾ ਕੇ ਦੇਖਣ ਦੋ ਵੀ ਕੇਕ ਕੱਟ ਕਿਹੜਾ ਰਿਹਾ, ਅੰਡੇ ਵਾਲਾ, ਚਿਕਨ ਵਾਲਾ? ਉਹ ਅੱਛਾ, ਸੁਹਾਗ ਰਾਤ ਵਾਲਾ ਕੇਕ ਕੱਟ ਰਿਹਾ। ਓਏ ਮੇਰੇ ਰੱਬਾ, ਸੱਤ ਮਹੀਨੇ ਕੰਬਖਤੋਂ ਜੇਲ੍ਹ ਚ ਲਾ ਕੇ ਆਇਆ। ਸੱਤ ਮਹੀਨੇ ਜਨਾਨੀ ਬਾਜ ਬੰਦੇ ਨੂੰ ਜਨਾਨੀ ਨਹੀਂ ਮਿਲੀ ਜੇਲ੍ਹ ਵਿੱਚ। ਹੁਣ ਅੱਜ ਉਹਦੀ ਸੁਹਾਗ ਰਾਤ ਆਪਣੀ ਜਨਾਨੀ ਨਾਲ ਸੱਤ ਮਹੀਨੇ ਬਾਅਦ। ਜਿਹੜਾ ਸਰਾਣਾ ਜਨਾਨੀ ਦੇ ਨਾਮ ਦਾ ਸਿਰ ਦੇ ਥੱਲੇ ਲੈ ਕੇ ਪੈਂਦਾ ਸੀ, ਅੱਜ ਉਹਨੂੰ ਲੈ ਕੇ ਸੋਣਾ ਉਹਨੇ। ਤਾਂ ਹੀ ਤਾਂ ਇੰਨਾ ਹੈਪੀ ਹੈਪੀ ਮੂਡ ਚ ਆ ਕਿ ਅੱਜ ਉਹਨੇ ਕਾਮਾ ਸੂਤਰ ਦੀ ਅਵਸਥਾ ਦੇ ਵਿੱਚ ਲੀਨ ਹੋ ਜਾਣਾ। ਕਿੰਨੀ ਖੁਸ਼ੀ ਹੋ ਰਹੀ ਹੈ ਕਿ ਅੱਜ ਉਹ ਸੱਤ ਮਹੀਨੇ ਬਾਅਦ ਬੰਦਾ ਸੁਹਾਗ ਰਾਤ ਮਨਾਊਗਾ ਆਪਣੀ ਗੁਰਮੀਤ ਕੌਰ ਨਾਲ, ਤੇ ਇੰਨੀ ਖੁਸ਼ੀ ਚ ਕੇਕ ਕੱਟ ਰਿਹਾ। ਕਹਿੰਦਾ ਮੁੱਛਾਂ ਨੂੰ ਤਾਂ ਮਰੋੜੇ ਦੇ ਦਿਓ। ਜਿੰਨੇ ਫੀਮਚੀ, ਜਿੰਨੇ ਅਮਲੀ, ਜਿੰਨੇ ਨਸ਼ੇੜੀ, ਉਹਨਾਂ ਦੇ ਪੱਲੇ ਬਸ ਇਹ ਮੁੱਛਾਂ ਨੂੰ ਵਟੇ ਹੀ ਹੁੰਦੇ ਆ। ਦੇਖੀ ਕਮਬਖਤੋ ਬਾਹਲਾ ਵਟਾ ਨਾ ਦੇ ਦੋ ਕਿਤੇ, ਮੁੜ ਕੇ ਉਹ ਸੁੱਕ ਕੇ ਐ ਖੜੀ ਹੋਣੀ ਹੈ ਤੀਲੀ ਵਰਗੋਂ, ਜਿਵੇਂ ਤੇਰੀਆਂ ਲੱਤਾਂ ਤੀਲੀਆਂ ਵਰਗੀਆਂ। ਕਮਬਖਤ ਕਿੰਨਾ ਖੁਸ਼ ਹੋ ਰਿਹਾ ਵੀ ਅੱਜ ਸੱਤ ਮਹੀਨੇ ਬਾਅਦ ਇਹਦਾ ਰਿਲੇਸ਼ਨਸ਼ਿਪ ਹੋਣਾ ਇਹਦੀ ਵਾਈਫ ਨਾਲ। ਬਾਹਲਾ ਹੀ ਮੈਂ ਤੁਹਾਨੂੰ ਬਾਹਲਾ ਹੀ ਮਰਿਆ ਪਿਆ ਸੀ ਤੂੰ ਜੇਲ੍ਹ ਦੇ ਵਿੱਚ, ਹਨਾ? ਹੱਦ ਹੋਈ ਪਈ ਸੀ ਤੇਰੀ ਤਾਂ।
ਜ਼ਿੰਦਾ ਹੈ, ਬਿਲਕੁਲ ਸਹੀ।
ਇਹ ਮੁੱਛਾਂ ਨੂੰ ਤਾਂ ਵੱਟ ਦਿਓ ਸਾਰੇ।
ਹੈ ਹੀ ਨਹੀਂ ਜੀ।
ਕੁਝ ਸਮਝ ਆਇਆ? ਮੈਨੂੰ ਤਾਂ ਸਭ ਕੁਝ ਸਮਝ ਆ ਗਿਆ ਕਿ ਕੀ ਹੋ ਰਿਹਾ। ਸੋਚੋ, ਸੋਚੋ ਕੀ ਹੋ ਰਿਹਾ। ਚਸ਼ਮਾ ਲਾ ਕੇ ਦੇਖਣ ਦੋ ਵੀ ਕੇਕ ਕੱਟ ਕਿਹੜਾ ਰਿਹਾ, ਅੰਡੇ ਵਾਲਾ, ਚਿਕਨ ਵਾਲਾ? ਉਹ ਅੱਛਾ, ਸੁਹਾਗ ਰਾਤ ਵਾਲਾ ਕੇਕ ਕੱਟ ਰਿਹਾ। ਓਏ ਮੇਰੇ ਰੱਬਾ, ਸੱਤ ਮਹੀਨੇ ਕੰਬਖਤੋਂ ਜੇਲ੍ਹ ਚ ਲਾ ਕੇ ਆਇਆ। ਸੱਤ ਮਹੀਨੇ ਜਨਾਨੀ ਬਾਜ ਬੰਦੇ ਨੂੰ ਜਨਾਨੀ ਨਹੀਂ ਮਿਲੀ ਜੇਲ੍ਹ ਵਿੱਚ। ਹੁਣ ਅੱਜ ਉਹਦੀ ਸੁਹਾਗ ਰਾਤ ਆਪਣੀ ਜਨਾਨੀ ਨਾਲ ਸੱਤ ਮਹੀਨੇ ਬਾਅਦ। ਜਿਹੜਾ ਸਰਾਣਾ ਜਨਾਨੀ ਦੇ ਨਾਮ ਦਾ ਸਿਰ ਦੇ ਥੱਲੇ ਲੈ ਕੇ ਪੈਂਦਾ ਸੀ, ਅੱਜ ਉਹਨੂੰ ਲੈ ਕੇ ਸੋਣਾ ਉਹਨੇ। ਤਾਂ ਹੀ ਤਾਂ ਇੰਨਾ ਹੈਪੀ ਹੈਪੀ ਮੂਡ ਚ ਆ ਕਿ ਅੱਜ ਉਹਨੇ ਕਾਮਾ ਸੂਤਰ ਦੀ ਅਵਸਥਾ ਦੇ ਵਿੱਚ ਲੀਨ ਹੋ ਜਾਣਾ। ਕਿੰਨੀ ਖੁਸ਼ੀ ਹੋ ਰਹੀ ਹੈ ਕਿ ਅੱਜ ਉਹ ਸੱਤ ਮਹੀਨੇ ਬਾਅਦ ਬੰਦਾ ਸੁਹਾਗ ਰਾਤ ਮਨਾਊਗਾ ਆਪਣੀ ਗੁਰਮੀਤ ਕੌਰ ਨਾਲ ਤੇ ਇੰਨੀ ਖੁਸ਼ੀ ਚ ਗੇਟ ਕੱਢ ਰਿਹਾ, ਕਹਿੰਦਾ ਮੁੱਛਾਂ ਨੂੰ ਤਾਂ ਮਰੋੜੇ ਦੇ ਦਿਓ। ਜਿੰਨੇ ਫੀਮਚੀ, ਜਿੰਨੇ ਅਮਲੀ, ਜਿੰਨੇ ਨਸ਼ੇੜੀ, ਉਹਨਾਂ ਦੇ ਪੱਲੇ ਬਸ ਇਹ ਮੁੱਛਾਂ ਨੂੰ ਵਟੇ ਹੀ ਹੁੰਦੇ ਆ। ਦੇਖੀ ਕਮਬਖ਼ਤੋ, ਬਾਹਲਾ ਵਟਾ ਨਾ ਦੇ ਦੋ ਕਿਤੇ, ਮੁੜ ਕੇ ਉਹ ਸੁੱਕ ਕੇ ਐ ਖੜੀ ਹੋਣੀ ਹੈ ਤੀਲੀ ਵਰਗੋਂ, ਜਿਵੇਂ ਤੇਰੀਆਂ ਲੱਤਾਂ ਤੀਲੀਆਂ ਵਰਗੀਆਂ। ਕਮਬਖ਼ਤ ਕਿੰਨਾ ਖੁਸ਼ ਹੋ ਰਿਹਾ ਵੀ ਅੱਜ ਸੱਤ ਮਹੀਨੇ ਬਾਅਦ ਇਹਦਾ ਰਿਲੇਸ਼ਨਸ਼ਿਪ ਹੋਣਾ ਇਹਦੀ ਵਾਈਫ ਨਾਲ। ਬਾਹਲਾ ਹੀ ਮੈਂ ਤਾਂ ਬਾਹਲਾ ਹੀ ਮਰਿਆ ਪਿਆ ਸੀ ਤੂੰ ਜੇਲ੍ਹ ਦੇ ਵਿੱਚ, ਹਨਾ? ਹੱਦ ਹੋਈ ਪਈ ਸੀ ਤੇਰੀ ਤਾਂ।